ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ। ਅਗਰ ਤੁਹਾਨੂੰ ਬਵਾਸੀਰ ਦੀ ਤਕਲੀਫ ਹੈ ਜਾਂ ਫਿਰ ਗੁਦਾ ਮਾਰਗ 'ਚ ਜਲਨ ਹੈ, ਖੁਜਲੀ ਹੈ, ਬਲੀਡਿੰਗ, ਖੂਨ ਪੈਂਦਾ ਹੈ, ਤਾਂ ਦੋਸਤੋ, ਕੁਝ ਕੁ ਗੱਲਾਂ ਨੇ, ਅਗਰ ਆਪਾਂ ਇਹ ਕਰਦੇ ਹਾਂ ਤਾਂ ਉਸ ਦੇ ਵਿੱਚ ਕਾਫੀ ਰਾਹਤ ਮਿਲਦੀ ਹੈ। ਸਲਾਦ, ਫਾਈਬਰ ਰਿਚ ਤੁਸੀਂ ਡਾਈਟ ਲੈਣੀ ਹੈ, ਸਬਜ਼ੀਆਂ, ਹਰੀਆਂ ਸਬਜ਼ੀਆਂ, ਇਹਦਾ ਵੱਧ ਤੋਂ ਵੱਧ ਉਪਯੋਗ ਕਰੋ। ਪਾਣੀ ਦੀ ਮਾਤਰਾ ਵਧੀਆ ਰੱਖੋ, ਕਿਉਂਕਿ ਹਾਈਡਰੇਸ਼ਨ ਅੱਛੀ ਹੋਏਗੀ ਤਾਂ ਮਲ ਸੌਫਟ ਆਏਗਾ, ਨੀਚੇ ਪ੍ਰੈਸ਼ਰ ਨਹੀਂ ਪੈਣਾ ਔਰ ਤਕਲੀਫ ਤੁਹਾਡੀ ਵਧੇਗੀ ਨਹੀਂ, ਕਬਜ਼ੀ ਤੋਂ ਰਾਹਤ ਮਿਲੇਗੀ। ਨਾਲ ਹੀ ਨਾਲ ਤੁਸੀਂ ਇਸਬਗੋਲ ਦਾ ਛਿਲਕਾ ਲੈ ਸਕਦੇ ਹੋ ਫਾਈਬਰ ਦੀ ਪੂਰਤੀ ਕਰਨ ਲਈ। ਇਸ ਤੋਂ ਬਿਨਾਂ ਦੇਸੀ ਘਿਓ ਚਮਚਾ, ਅਗਰ ਤੁਹਾਨੂੰ ਬਹੁਤ ਜ਼ਿਆਦਾ ਮਨਾ ਨਹੀਂ ਕੀਤਾ ਕਿਸੇ ਨੇ, ਸਵੇਰੇ ਸ਼ਾਮ ਚਮਚਾ ਚਮਚਾ ਲੈਂਦੇ ਰਹੋ। ਹਲਕੀ ਫੁਲਕੀ ਸੈਰ, ਬੋਵਲ ਮੂਵਮੈਂਟ ਵਧੀਆ ਕਰਨ ਲਈ ਲੈਂਦੇ ਰਹੋ। ਸਟ੍ਰੈਸ ਫ੍ਰੀ ਰਹੋ ਔਰ ਤਲੀਆਂ ਚੀਜ਼ਾਂ, ਮਿਰਚ ਮਸਾਲੇ ਅਵੋਇਡ ਕਰੋ। ਅਗਰ ਨੀਚੇ ਪੇਨ ਹੈ, ਜਲਨ ਜ਼ਿਆਦਾ ਹੈ, ਤਾਂ ਗਰਮ ਪਾਣੀ ਦੀ ਸਿਕਾਈ ਕਰ ਸਕਦੇ ਆ। ਇਹ ਕੁਝ ਗੱਲਾਂ ਦਾ ਅਗਰ ਧਿਆਨ ਆਪਾਂ ਰੱਖਾਂਗੇ ਤਾਂ ਤੁਹਾਨੂੰ ਬਵਾਸੀਰ ਦੇ ਵਿੱਚ ਜੋ ਤਕਲੀਫ ਹੋ ਰਹੀ ਹੈ, ਉਸ ਤੋਂ ਕਾਫੀ ਰਾਹਤ ਮਿਲੇਗੀ।